ਅੱਜ ਦੋਵੇਂ ਸਰਕਾਰਾਂ ਕੇਂਦਰ ਤੇ ਪੰਜਾਬ ਸਰਕਾਰ ਨਾਲ ਕਿਸਾਨਾਂ ਕਿਸਾਨਾਂ ਆਗੂਆਂ ਦੀ ਗੱਲਬਾਤ ਹੋਣ ਤੋਂ ਬਾਅਦ ਬਾਹਰ ਨਿਕਲਦੇ ਕਿਸਾਨਾਂ ਆਗੂਆਂ ਨੂੰ ਗ੍ਰਿਫਤਾਰ ਕਰਨਾ ਮੈਂ ਸਮਝਦਾ ਇਹ ਤਾਂ ਬੇਵਿਸ਼ਵਾਸੀ ਵਾਲੀ ਤਾਂ ਵਿਸ਼ਵਾਸ ਘਾਤ ਵਾਲੀ ਗੱਲ ਆ ਇਸ ਤਰ੍ਹਾਂ ਦਾ ਇਹ ਮੈਂ ਮੈਂ ਸਮਝਦਾ ਜਗਤੋਦਰ ਮੀਆਂ ਅਸੀਂ ਗੁੜੀਆਂ ਜਿਹੜੀ ਸੇਕਟਰ ਦੇ ਵਿੱਚ ਐ ਜਿਤੇਸ਼ਨ ਲੜੀਆਂ ਨੇ ਬੜੇ ਗੱਲਬਾਤ ਤੇ ਸੰਘਰਸ਼ਾਂ ਵਿੱਚ ਇੱਕ ਦੂਜੇ ਨਾਲ ਹੁੰਦੀ ਆ ਸਰਕਾਰਾਂ ਨਾਲ ਪਰ ਕਦੇ ਵੀ ਗੱਲਬਾਤ ਤੋਂ ਬਾਅਦ ਕਦੇ ਸਰਕਾਰਾਂ ਕਦੇ ਕਿਸੇ ਨੂੰ ਜ਼ਿੰਮੇਵਾਰ ਨਹੀਂ ਕਰਦੀਆਂ ਭਾਵੇਂ ਉਹ ਅੰਡਰਗ੍ਰਾਉਂਡ ਵੀ ਹੋਵੇ ਭਾਵੇਂ ਕੋਈ ਬਰਾਂਟਚਾਰੀ ਹੋਵੇ ਪਰ ਪਹਿਲੀ ਵਾਰੀ ਹੋਇਆ ਵੀ ਅ ਤੁਸੇ ਕੋਈ ਗਾਰੰਟੀ ਵੀ ਜਾਰੀ ਕੀਤੀ ਤੇ ਗੱਲਬਾਤ ਕਰਨ ਤੋਂ ਬਾਅਦ ਮੀਟਿੰਗ ਨਿਕਲਣ ਤੋਂ ਬਾਅਦ ਕਿਸਾਨਾਂ ਆਗੂ ਨੇ ਜ਼ਿੰਮੇਵਾਰ ਕਰ ਲਿਆ ਇਹ ਮੈਂ ਸਮਝਦਾ ਇੱਕ ਵਿਸ਼ਵਾਸਤਾ ਵਾਲੀ ਗੱਲ ਆ ਸਰਕਾਰ ਤੇ ਲੋਕਾਂ ਵਿੱਚ ਜਿਹੜਾ ਵਿਸ਼ਵਾਸ ਰਹਿਣਾ ਚਾਹੀਦਾ ਇਹ ਸਰਕਾਰ ਤੇ ਲੋਕਾਂ ਵਿੱਚ ਵਿਸ਼ਵਾਸ ਛੁੱਟ ਗਿਆ ਤਾਂ ਮੈਂ ਸਮਝਦਾ ਇੱਕ ਜੀ ਹੁੰਦੀ ਅਨਾਰਥੀ ਵਾਲੀ ਗੱਲਬਾਤ ਜਾਂਦੀ ਹੈ ਤੇ ਸਰਕਾਰਾਂ ਬਿਲਕੁਲ ਧਿਆਨ ਦੇਣੇ ਸਵਾਲ ਦੇ ਲੈ ਤੇ ਲੋਕਾਂ ਨਾਲ ਤਾਂ ਦੇ ਰੱਖਣ ਸੰਘਰਸ਼ੀ ਲੋਕਾਂ ਨਾਲ ਗੱਲਬਾਤ ਦਾ ਰਾਹ ਪਣਾਓ ਜਿਹੜਾ ਤੱਕਾ ਸਿਨਾਂ ਜੂਰੀਆ ਮਤਲਬ ਇਹ ਕਿਸੇ ਤਰ੍ਹਾਂ ਵੀ ਲਾਹੇਵੰਦ ਨਹੀਂ ਹੁੰਦੀ ਕਿਸੇ ਵੀ ਦੇਸ਼ ਲਈ ਜਾਂ ਕਿਸੇ ਸੁਭਰੇ ਲਈ ਸੋ ਭਾਵੇਂ ਪਿਛਲੇ ਇੱਕ ਸਾਲ ਤੋਂ ਵੱਧ ਸਮੇਂ ਦੇ ਵਿੱਚ ਇਹ ਨਰਾਤ ਬਣੇ ਹੋਈ ਸੀ ਪਰ ਜੋ ਅੱਜ ਦੇਖਣ ਨੂੰ ਮਿਲਿਆ ਇਹ ਬੜਾ ਦੁਖਾਈਆ ਮੈਂ ਸਮਝਦਾ ਸਰਕਾਰ ਨੂੰ ਇਹ ਨਹੀਂ ਕਿਵਲੀ ਮਤਲੇ ਨੂੰ ਸੁਝਾਣਾ ਚਾਹੀਦਾ ਟਕਰਾਅ ਤੋਂ ਬਚਣਾ ਚਾਹੀਦਾ ਔਰ ਵਿਵਾਦਿਤ ਗੱਲਾਂ ਜਿਹੜੀਆਂ ਨੇ ਉਹਨਾਂ ਤੋਂ ਦੂਰ ਰਹਿਣਾ ਚਾਹੀਦਾ